ਅੱਜ ਪਿੰਡ ਗੋਲੀਆਂ ਵਿਖੇ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਕਲੱਬ ਦੇ ਮੈਂਬਰ ਆ, ਸਾਡੇ ਪ੍ਰਧਾਨ ਛਿੰਦਾ ਜੀ, ਰੌਕੀ ਜੀ, ਹੈਪੀ ਸਾਧੋਵਾਲ ਜੀ, ਛਿੰਦਾ ਐਮਏ ਵਾਲਾ ਸਰਪੰਚ ਜੀ, ਸਾਡੇ ਸੋਢੀ ਭਾਜੀ ਜਿਹੜੇ ਐਸਐਚਓ ਸਾਹਿਬ ਇੱਥੋਂ ਰਿਟਾਇਰ ਹੋਏ ਆ, ਹੋਰ ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਇਹ ਜਿਹੜੇ ਦਵਾਈਆਂ ਦਿੰਦੇ, ਜਿੰਨਾ ਵੀ ਸਾਰਾ ਸਟਾਫ ਇੱਥੇ ਆਇਆ, ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ। ਬਹੁਤ ਅੱਜ ਖੁਸ਼ੀ ਹੋਈ ਹੈ ਕਿ ਸਾਡੇ ਜਿਹੜੇ ਨੌਜਵਾਨ ਆ, ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਿਹੜੀ ਸੋਚ ਨੂੰ ਲੈ ਕੇ, ਜਿਨ੍ਹਾਂ ਨੇ ਅੱਜ ਤੱਕ ਗਰੀਬਾਂ, ਮਜ਼ਲੂਮਾਂ, ਮਜ਼ਦੂਰਾਂ ਨੇ ਲੜਾਈ ਕਰਦੇ ਆਪਣਾ ਸਾਰਾ ਜੀਵਨ ਲਾਤਾ, ਖਾਸ ਕਰਕੇ ਸਾਡੀਆਂ ਜਿਹੜੀਆਂ ਭੈਣਾਂ ਆ, ਉਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਦਵਾਇਆ ਔਰ ਇਨਸਾਨ ਨੂੰ ਇਨਸਾਨੀ ਜਿਹੜਾ ਅਸਲੀ ਜਿਹੜਾ ਇਨਸਾਨ ਦਾ ਉਹ ਮਕਸਦ ਦਿਖਾ ਲਿਆ। ਤੇ ਨੌਜਵਾਨਾਂ ਨੂੰ ਇਸ ਗੱਲ ਦੀ ਵਧਾਈ ਹੈ ਕਿ ਉਹਨਾਂ ਦੀ ਜਿਹੜੀ ਸੋਚ ਨੂੰ, ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦ ਸ਼ਹੀਦੀ ਜਿਨ੍ਹਾਂ ਨੇ ਦਿੱਤੀ ਆ, ਸਾਡੇ ਆਪਣੇ ਸ਼ਹੀਦ ਊਧਮ ਸਿੰਘ ਜੀ, ਜਿਨ੍ਹਾਂ ਨੇ 21 ਸਾਲ ਬਾਅਦ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਖੂਨ ਦੀ ਅਣਖ ਸੀ, ਸਾਡੇ ਅੰਸ਼ ਸੀ, 21 ਸਾਲ ਬਾਅਦ ਜਾ ਕੇ ਜਿਹੜੇ ਜਲਿਆਂ ਵਾਲੇ ਬਾਗ ਦੇ ਵਿੱਚ ਸਾਡੇ ਜਿਹੜੇ ਨਿਰਦੋਸ਼ ਲੋਕ ਸੀ, ਜਿਨ੍ਹਾਂ ਨੂੰ ਮਾਰਿਆ, ਉਹਨਾਂ ਦਾ ਜਾ ਕੇ ਇੰਗਲੈਂਡ ਦੀ ਧਰਤੀ ਦੇ ਉੱਤੇ ਉਹਨਾਂ ਦਾ ਬਦਲਾ ਲਿਆ। ਇਸ ਗੱਲ ਦੀ ਅਸੀਂ ਸ਼ਲਾਘਾ ਕਰਦੇ ਹਾਂ ਔਰ ਨੌਜਵਾਨ ਪੀੜ੍ਹੀ ਨੂੰ ਇਹ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਨਸ਼ਿਆਂ ਤੋਂ ਛੱਡ ਕੇ ਇਹ ਜਿਹੜੇ ਸਾਡੇ ਨੌਜਵਾਨ ਖੂਨ ਦਾ ਕੈਂਪ ਲਾਉਂਦੇ ਆ, ਜਿਹੜੇ ਲੋਕਾਂ ਨੂੰ ਦਰਸਾਉਂਦੇ ਆ ਕਿ ਸਾਡੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਯੋਧੇ ਪੈਦਾ ਹੋਏ ਆ, ਸ਼ਹੀਦ ਭਗਤ ਸਿੰਘ ਜੀ ਹੋਏ ਆ, ਕਰਤਾਰ ਸਿੰਘ ਸਰਾਭਾ ਜੀ ਹੋਏ ਆ, ਹੋਰ ਜਿੰਨੇ ਵੀ ਸਾਡੇ ਜਿਨ੍ਹਾਂ ਨੇ ਆਜ਼ਾਦੀ ਦਿੱਤੀ ਆ ਸਾਡੇ ਦੇਸ਼ ਨੂੰ, ਉਹਨਾਂ ਨੂੰ ਜਿੱਥੇ ਅਸੀਂ ਪ੍ਰਣਾਮ ਕਰਦੇ ਆ, ਉੱਥੇ ਇਹਨਾਂ ਦੀ ਸੋਚ ਨੂੰ, ਇਹਨਾਂ ਦੀ ਕਮੇਟੀ ਦੀ ਸੋਚ ਨੂੰ ਵੀ ਇਸ ਗੱਲ ਦੀ ਸਲਾਮ ਆ।
ਔਰ ਦੱਸਣਾ ਚਾਹਾਂਗੀ ਕਿ ਸਾਡੀ ਕੌਮ ਦੇ ਵਿੱਚ ਜਿਹੜੇ ਇਦਾਂ ਦੇ ਸ਼ਹੀਦ, ਜਿਨ੍ਹਾਂ ਨੇ 21 ਸਾਲ ਬਾਅਦ ਵੀ ਜਾ ਕੇ ਜਨਰਲ ਡਾਇਰ ਤੋਂ ਜਿਹੜਾ ਬਦਲਾ ਲਿਆ ਜਲਿਆਂਵਾਲੇ ਬਾਗ ਦਾ, ਔਰ ਸਾਡੀ ਕੌਮ ਦੇ ਵਿੱਚ ਤਰ੍ਹਾਂ ਬਹੁਤ ਹੀ ਮਹਾਨ ਮਹਾਨ ਸ਼ਹੀਦ ਜਿਹੜੇ ਪੈਦਾ ਹੋਏ ਪੰਜਾਬ ਦੇ ਵਿੱਚ, ਮੈਂ ਉਹਨਾਂ ਨੂੰ ਇੱਕ ਤਾਂ ਉਹਨਾਂ ਦੇ ਜਨਮ ਦਿਵਸ ਦੇ ਉੱਤੇ ਆਪਣੇ ਸਾਰੀ ਨੌਜਵਾਨ ਸਭਾ ਦੀ, ਜਿਹੜੇ ਇਸ ਬਾਬਾ ਸਾਹਿਬ ਅੰਬੇਦਕਰ ਸਭਾ ਦੇ ਨਾਲ ਜੁੜੇ ਆ, ਸਾਰਿਆਂ ਦੀ ਸ਼ਲਾਘਾ ਕਰਦੀ ਹਾਂ ਔਰ ਵਧਾਈਆਂ ਦਿੰਦੀ ਹਾਂ ਕਿ ਹਰ ਵਾਰ ਜਿਹੜਾ ਇਹ ਕੈਂਪ ਲਗਾਉਂਦੇ ਆ, ਬਹੁਤ ਹੀ ਸਫਲ ਹੁੰਦਾ। ਔਰ ਇਹੀ ਕੈਂਪ ਨਹੀਂ, ਇਹ ਹਮੇਸ਼ਾ ਜਿਹੜੇ ਕਦੀ ਨਾ ਕਦੀ ਸਾਈਕਲ ਡੋਨੇਟ ਕਰਨ ਦਾ, ਜਿਹੜੇ ਹੈਂਡੀਕੈਪ ਲਈ ਸਾਈਕਲ ਆਉਂਦੇ ਆ, ਉਹ ਡੋਨੇਟ ਕਰਨ ਦਾ, ਕਦੀ ਨਸ਼ਾ ਵਿਰੋਧੀ ਕੈਂਪ, ਕੁਝ ਨਾ ਕੁਝ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨਾਲ ਜੁੜ ਕੇ, ਸਮਾਜ ਸੇਵੀ ਜਿਹੜੇ ਆਪਣੇ ਗੜ੍ਹਸ਼ੰਕਰ ਦੇ ਵਿੱਚ ਬੁੱਧੀਜੀਵੀ ਲੋਕ ਨੇ, ਸਾਰੇ ਮਿਲ ਕੇ ਜਿਹੜੇ ਇਹ ਕੰਮ ਕਰਦੇ ਸਮਾਜ ਸੇਵਾ ਦਾ, ਮੈਂ ਇਹਨਾਂ ਦਾ ਸਾਰਿਆਂ ਦਾ ਇਸ ਕੰਮ ਦੀ ਸ਼ਲਾਘਾ ਕਰਦੀ ਹਾਂ ਔਰ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਜਿਹੜੀ ਸੇਧ ਦੇ ਰਹੇ ਨੇ ਅੱਛੇ ਕੰਮਾਂ ਲਈ, ਔਰ ਨੌਜਵਾਨ ਜਿਹੜੇ ਆਪਣੇ ਇਹਨਾਂ ਕੰਮਾਂ ਦੇ ਵਿੱਚ ਜੁੜ ਕੇ ਸਮਾਜਿਕ ਬੁਰਾਈਆਂ ਤੋਂ ਦੂਰ ਹੁੰਦੇ ਨੇ, ਨਸ਼ਿਆਂ ਤੋਂ ਦੂਰ ਹੁੰਦੇ ਨੇ। ਤੇ ਇਹਨਾਂ ਨੌਜਵਾਨਾਂ ਨੂੰ ਮੈਂ ਹਮੇਸ਼ਾ ਇਹ ਕਹਿੰਦੀ ਹਾਂ ਕਿ ਜਦੋਂ ਵੀ ਸਾਡੀ ਲੋੜ ਪਵੇ, ਜਿੱਥੇ ਵੀ ਲੋੜ ਪਵੇ, ਅਸੀਂ ਨਾਲ ਖੜੇ ਹਾਂ, ਸਾਨੂੰ ਕੋਈ ਵੀ ਸੇਵਾ ਲਗਾਓ, ਅਸੀਂ ਹਾਜ਼ਰ ਹਾਂ। ਬਾਕੀ ਜਿਹੜਾ ਅੱਜ ਸਾਨੂੰ ਬੋਲਣ ਦਾ ਜਾਂ ਕਿਸੇ ਵੀ ਤਰ੍ਹਾਂ ਸਮਾਨਤਾ ਦਾ ਅਧਿਕਾਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਦਿੱਤਾ, ਅਸੀਂ ਉਸ ਮਹਾਨ ਆਤਮਾ ਨੂੰ ਵੀ ਹਰ ਵੇਲੇ ਯਾਦ ਰੱਖਦੇ ਹਾਂ, ਯਾਦ ਕਰਦੇ ਹਾਂ ਔਰ ਸੰਵਿਧਾਨ ਦੀ ਆਦਰ ਕਰਦੇ ਹੋਏ ਉਹਨਾਂ ਦੀਆਂ ਦੱਸੇ ਹੋਏ ਰਾਹਾਂ ਤੇ ਚੱਲਦੇ ਹਾਂ। ਤੇ ਮੈਂ ਸਾਰਿਆਂ ਨੂੰ ਇਸ ਕੈਂਪ ਤੇ ਕੈਂਪ ਦੇ ਉੱਤੇ ਜਿੰਨੇ ਵੀ ਮੇਰੇ ਵੀਰ ਇੱਥੇ ਪਹੁੰਚੇ ਨੇ, ਜਿਹੜੇ ਜੋ ਵੀ ਐਕਟਿਵ ਨੇ, ਸਾਡੇ ਰੋਮੀ ਭਾਜੀ, ਰੋਕੀ ਭਾਜੀ, ਸਾਡੇ ਸੋਢੀ ਵੀਰ ਜੀ ਆਏ ਆ, ਸ਼ਿੰਦਾ ਭਾਜੀ, ਜਿੰਨੇ ਵੀ ਨੌਜਵਾਨ ਇੱਥੇ ਆਏ ਆ, ਬਲੱਡ ਡੋਨੇਟ ਕਰ ਰਹੇ ਆ, ਕਿਉਂਕਿ ਬਲੱਡ ਡੋਨੇਟ ਦੀ ਮਹਾਨਤਾ ਬਾਰੇ ਤੁਸੀਂ ਸਾਰੇ ਆਪਾਂ ਜਾਣਦੇ ਆ ਕਿ ਇੱਕ ਇੱਕ ਬੂੰਦ ਜਿਹੜੀ ਹੈ ਬਹੁਤ ਕੀਮਤੀ ਹੁੰਦੀ ਹੈ। ਇੱਕ ਇੱਕ ਬੂੰਦ ਦੇ ਵਿੱਚ ਜਿਹੜਾ ਜੀਵਨ ਸਮਾਇਆ ਹੋਇਆ, ਜ਼ਿੰਦਗੀ ਸਮਾਈ ਹੈ। ਸਾਨੂੰ ਸਾਰਿਆਂ ਨੂੰ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਇਸ ਚੀਜ਼ ਦੀ ਜ਼ਰੂਰਤ ਪੈ ਹੀ ਜਾਂਦੀ ਹੈ, ਚਾਹੇ ਰਿਸ਼ਤੇਦਾਰੀ ਨੂੰ ਪੈ ਜਾਵੇ, ਚਾਹੇ ਕੋਈ ਵੀ ਐਕਸੀਡੈਂਟਲ ਕੇਸ ਹੋ ਜਾਂਦਾ, ਤਾਂ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਸੋ ਵੱਧ ਤੋਂ ਵੱਧ ਜਿਹੜਾ ਸਾਨੂੰ ਬਲੱਡ ਡੋਨੇਟ ਕਰਨ ਦਾ ਇੱਕ ਤਾਂ ਮਾਨਸਿਕ ਸ਼ਾਂਤੀ ਮਿਲਦੀ ਹੈ, ਇੱਕ ਅਸੀਂ ਜਿਹੜੇ ਸਮਾਜ ਦੇ ਵਿੱਚ ਸਾਰੇ ਹਰ ਇੱਕ ਦੀ, ਜਿਹੜਾ ਬੰਦਾ ਨਹੀਂ ਅਫੋਰਡ ਕਰ ਸਕਦਾ ਬਲੱਡ ਦਾ, ਉਹਨੂੰ ਉਹਦੀ ਸਹਾਇਤਾ ਕਰਨ ਦੇ ਵਿੱਚ ਸਹਾਈ ਹੁੰਦੇ ਆ। ਮੈਂ ਬਹੁਤ ਧੰਨਵਾਦ ਕਰਦੀ ਹਾਂ ਤੁਹਾਡੇ ਚੈਨਲ ਰਾਹੀਂ ਸਾਰੇ ਨੌਜਵਾਨ ਵੀਰ ਜਿੰਨੇ ਵੀ ਇੱਥੇ ਕਰਤਾ ਧਰਤਾ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮਹਾਨ ਹਸਤੀਆਂ ਪਹੁੰਚੀਆਂ, ਆਪਣਾ ਆਪਣਾ ਯੋਗਦਾਨ ਪਾ ਰਹੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ।